नहीं, कोई काम आया था बाहर कहीं भी जा सकते हैं इसमें क्या है मालविंदर सिंह माली जी ने हमारे हिंदू धर्म के ऊपर अटैक किया है उनके कम्पेरिजन वो केजरीवाल जी से कर रहे हैं ठीक है वो उनको धर्म के प्रति नहीं बीच में लेके आना चाहिए हाँ उनकी अपनी लड़ाई है जो भी आई बी सी वो लड़े ਕਿਸੇ ਤੋਂ ਕੋ ਵਿਚ ਵਿੱਚ ਨਾ ਲਿਕੇ ਨਾ ਹਿੰਦੂ ਨੂੰ ਨਾ ਕੋ ਵਿਚ ਵਿੱਚ ਨਾ ਲਿਕੇ ਹਿੰਦੂ ਨੂੰ ਕਿ ਹਮਾਰੇ ਕਮਿਊਨਿਟੀ ਨੂੰ ਖੇਰੋਸ ਮੈਂ ਤੁਸੀਂ ਬੜਾ ਸਕਤੇ ਹੈ ਹੂੰ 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 ਤੁਸੀਂ ਬੜਾ ਸਕਤੇ ਹੋ ਇਸ ਚੀਜ਼ ਤੋਂ ਆਪਣੀ ਲੜਾਈ ਲੜੇ ਆਪਣੀ ਲੜਾਈ ਆਪਣੇ ਲੈਵਲ ਤੇ ਲੜੇ ਨਾ ਠੀਕ ਹੈ ਜੀ ਹਮ ਕਿਸੇ ਕਿਸੇ ਕੋ ਧਰਮ ਕੋ ਵਿਚ ਵਿੱਚ ਨਾ ਲਿਕੇ ਆਏ ਹੂੰ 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 ਤੇ ਇਹਦੇ ਵਿੱਚ ਸਰ ਸਰ ਤੁਹਾਡੀ ਜਿਹੜੀ ਐਫ ਆਈ ਆਰ ਹੈ ਮੰਨ ਲਓ ਇਹ ਤੁਹਾਡੀਆਂ ਪਰਸਨਲ ਭਾਵਨਾਵਾਂ ਨੇ ਜਾਂ ਤੁਹਾਡਾ ਕੋਈ ਗਰੁੱਪ ਹੈ ਜਿਹੜੇ ਬੰਦੇ ਤੁਸੀਂ ਸਰ ਮੈਂ ਸਰ ਮੈਂ ਮੈਂ ਅਭੀ ਜੈਨ ਮੈਂ ਹਿੰਦੂ ਫੈਮਿਲੀ ਸਿ ਬਿਲੋਂਗ ਕਰਦਾ ਹਾਂ ਮੈਂ ਠੀਕ ਹੈ ਜੀ ਇਸ ਲਈ ਮੇਰੇ ਕੋਲ ਐਫ ਆਈ ਆਰ ਆਈ ਹੈ ਹਾਂ ਜੀ ਨੀ ਮਨ ਨੀ ਮੈਂ ਸਮਝ ਗਿਆ ਤੁਹਾਡੀ ਗੱਲ ਭਾਜੀ ਪਰ ਇਹਦੇ ਵਿੱਚ ਵੀ ਆ ਵੀ ਤੁਸੀਂ ਬੀਸਿਕਲੀ ਮੈਂ ਬੀਸਿਕਲੀ Hindu Hindu ਪੰਜਾਬ ਗਵਰਨਰਮੈਂਟ ਦਾ ਮੈਂਬਰ ਵੀ ਹਾਂ ਪੰਜਾਬ ਦਾ ਗਵਰਨਰਮੈਂਟ ਆ ਪੰਜਾਬ ਦਾ ਜੀ ਤੇ ਗਵਰਨਮੈਂਟ पे ਇਹੀ ਤਾਂ ਇਹੀ ਤਾਂ ਅਲਿਗੇਸ਼ਨ ਲਾ ਰਹੇ ਸਾਡੀ ਮਾਲੀ ਸਾਹਿਬ ਨਾਲ ਗੱਲ ਹੋਈ ਹੈ ਮਾਲੀ ਸਾਹਿਬ ਇਹ ਗੱਲ ਕਹਿ ਰਿਹਾ ਕਿ ਇਹ ਜਿਹੜੇ ਜਿਹੜੇ ਅਮਿਤ ਕੁਮਾਰ ਜੈਨ ਜੀ ਨੇ ਇਹ ਇਹ ਭਗਵੰਤ ਮਾਨ ਸਰਕਾਰ ਨਾਲ ਜੁੜੇ ਹੋਏ ਨੇ ਜੀ ਮੈਂ Hindu ਹਾਂ ਬੀਸਿਕਲੀ Hindu ਧਰਮ ਕੋ ਇਹਨਾਂ ਨੇ ਕਹਾ ਨਾ ਠੀਕ ਹੈ ਚਲੋ Hindu ਧਰਮ ਦਾ ਤਾਂ ਹੈਗਾ ਤੁਸੀਂ ਇਹ ਦੱਸੋ ਤੁਹਾਡਾ ਭਗਵੰਤ ਮਾਨ ਸਰਕਾਰ ਨਾਲ ਪੰਜਾਬ ਗਵਰਨਮੈਂਟ ਨਾਲ ਤੁਹਾਡਾ ਕੀ ਰਿਸ਼ਤਾ ਹੈ ਸਾਡਾ ਰਿਸ਼ਤਾ ਇਹ ਇਹ ਐਫਆਈਆ ਰਿਸ਼ਤੇ ਦੇ ਬੇਸ ਤੇ ਨਹੀਂ ਹੋਈ ਹੈ ਮੈਂ ਸਮਝ ਗਿਆ ਜੀ ਪਰ ਤੁਹਾਡਾ ਕਹਿੰਦੇ ਤੁਸੀਂ ਤੁਸੀਂ ਮੈਂ ਸਮਝ ਗਿਆ ਤੁਹਾਡੀਆਂ ਧਾਰਮਿਕ ਸਭਾਵਨਾਵਾਂ ਆਪਣੀ ਧਾਰਮਿਕ ਸਭਾਵਨਾਵਾਂ ਕੇ ਕਾਰਨ ਨਹੀਂ ਹੈ ਇਸੇ ਇਸ ਦੇ ਇਲਾਵਾ ਮੈਂ ਆਪਕੋ ਕੁਝ ਨਹੀਂ ਕਰ ਸਕਦਾ ਇਸ ਬਾਰੇ ਵਿੱਚ ਚਲੋ ਇਹਨਾਂ ਤਾਂ ਦੱਸ ਦੋ ਵੀ ਤੁਹਾਡਾ ਜਿਹੜਾ ਸਟੇਟਸ ਹੈ ਜਿਹੜਾ ਤੁਹਾਡਾ ਸਟੇਟਸ ਹੈ ਤੁਸੀਂ ਕੀ ਹੋ ਮਤਲਬ ਕਿ ਗਊ ਰક્ષਕ ਸੇਵਕ ਜਪ ਪੰਜਾਬ ਗਊ ਸ਼ੋਕ ਕਮਿਸ਼ਨ ਮੈਂਬਰ ਹੋਪਰ ਪੰਜਾਬ ਗੌਰਮੈਂਟ ਮੈਂਬਰ ਹੋ ਤੇ ਇਹ ਪੰਜਾਬ ਗੌਰਮੈਂਟ ਦੇ ਵੱਲੋਂ ਫੰਡਡ ਹੈ ਨਾ ਆਰਗੇਨਾਈਜੇਸ਼ਨ yes sir ਠੀਕ ਹੈ ਧੰਨਵਾਦ ਜੀ ਤੇ ਤੁਹਾਨੂੰ ਕਦੋਂ ਮਿਲ ਸਕਦੇ ਆ ਸਰ ਅਸੀਂ ਸਰ ਸ਼ਾਮ ਨੂੰ ਮਿਲੋ ਸਰ ਜੰਮੜੀ ਜਿਵੇਂ ਜੇ ਬਾਅਦ ਮਿਲ ਲੇਗੇ ਤੁਹਾਡੇ ਤੁਹਾਡੇ ਕਿੱਥੇ ਆਈ ਅਸੀਂ ਕਿਹੜਾ ਆਫਿਸ ਆ ਤੁਹਾਡਾ ਐਰੋਸ਼ੀਟੀ ਐਰੋਸ਼ੀਟੀ ਆਜੋ ਤੁਸੀਂ ਨਾ ਐਰੋਸ਼ੀਟੀ ਤੇ ਲੋ ਤੁਹਾਨੂੰ ਸ਼ਾਮ ਨੂੰ ਮਿਲਦੇ ਆ ਧੰਨਵਾਦ ਜੀ ਜੀ ਸਾਈਂ